ਪਹਿਲਾਂ ਜਿਹੜਾ ਮਹਾਰਾਜ ਪਹਿਲਾਂ ਬਣਿਆ ਉਹ ਹੀ ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਬਣਾਇਆ, ਉਹ ਪਹਿਲਾ ਗੱਲ
ਆ ਭਾਈ ਜੁਗਰਾਜ ਸਿੰਘ ਤੂਫਾਨ।
ਉੱਠ ਕੇ ਬਣਾਓ ਫੋਟੋ ਵਧੀਆ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਨਿਸ਼ਾਨਾ ਧਮਸਿਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਉਹਦੇ ਦਿਓ ਚਾਬੀ, ਚਾਬੀ ਦਿਓ।
ਜੋਧੇ ਕੋ, ਜੋਧੇ ਕੋ, ਜੋਧੇ ਕੋ ਚਾਬੀ, ਜੋਧੇ ਕੋ।
ਵਾਹਿਗੁਰੂ। ਵਾਹਿਗੁਰੂ। ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਖੁਸ਼ੀਆਂ ਦੇ ਜੈਕਾਰੇ ਜਾਵੇ, ਫਤਿਹ ਪਾਵੇ, ਸਿੰਘਾਂ ਸ਼ਹੀਦਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਪਰਿਆ ਕਾਲ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਦੀ ਲਾਜ। ਸਤਿ ਸ੍ਰੀ ਅਕਾਲ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਬੁਲਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਦੀ ਲਾਜ।
ਜਿਤੋ ਗੁਰੂ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਟਾਈਮ ਪਾਸ ਲਿਆਂਦਾ, ਜਦੋਂ ਵੱਧ ਜਾਣਗੇ, ਦੋ ਦਿਨ ਲਿਹਾਰ ਹੋ ਜਾਣਗੇ, ਫਿਰ ਵਧੀਆ ਵਾਲੇ ਲੈ ਕੇ ਆਵਾਂਗੇ।
ਵਾਹਿਗੁਰੂ। ਕੋਈ ਨਹੀਂ, ਤੂੰ ਵੀ ਕਹਦੇ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਓ ਭੱਜ ਚੱਲਿਆ ਈ, ਭੱਜ ਚੱਲਿਆ ਈ।
ਬਾਬਾ ਕਿਹੜਾ ਬਗਾਨਾ, ਸਾਡੇ ਪਰਿਵਾਰ ਦਾ ਮੈਂਬਰ ਹੈ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਓ ਜੀ ਆਓ, ਖਾਲਸਾ ਜੀ, ਚਾਹ ਪਕੌੜੇ ਖਾ ਕੇ ਜਾਓ ਜੀ। ਬਾਥਰੂਮ ਲੰਗਰ ਹਾਲ ਦੇ ਪਿੱਛੇ ਹਨ। ਇਹ ਸੰਗਤਾਂ ਦੀ ਜਾਣਕਾਰੀ ਵਾਸਤੇ ਲਿਖਿਆ ਜਾ ਰਿਹਾ ਕਿ ਅੰਦਰ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਮੁਖ ਪਿਆਰੇ ਸਰਦਾਰ ਗੁਰਮੀਤ ਸਿੰਘ ਜੀ ਬੈਂਸ, ਗੋਬਿੰਦ ਨਗਰ ਵਾਸੀ ਭੈਣ ਕਮਲਜੀਤ ਕੌਰ ਜੀ, ਉਹਨਾਂ ਵੱਲੋਂ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ, ਬੱਚਿਆਂ ਦੀ ਤੰਦਰੁਸਤੀ ਵਾਸਤੇ 1100 ਰੁਪਇਆ ਗੁਰੂ ਨਾਨਕ ਮਾਇਆ ਅਰਦਾਸ ਕਰਾਈ ਆ। ਸੱਚੇ ਸੱਚੇ ਪਾਤਸ਼ਾਹ ਮਨੋਕਾਮਨਾ ਪੂਰੀਆਂ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਗੁਰਮੀਤ ਸਿੰਘ ਜੀ ਬੈਂਸ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨ ਸੱਚੇ ਸੱਚੇ ਪਾਤਸ਼ਾਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਿੱਤੋ ਕੁੱਤੋ ਹੀ ਜੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਗੁਰਬਰਿਆ ਅਕਾਲ ਦੇ ਤੇ ਫਤਿਹ, ਖਾਲਸੇ ਦੀ ਹਰਮਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਮਾਲਕ ਚੜ੍ਹਦੀ ਕਲਾ ਕਰੇ। ਇਸੇ ਤਰ੍ਹਾਂ ਤੁਸੀਂ ਗੁਰੂ ਦੇ ਗੁਰੂ ਗੋਬਿੰਦ ਸਿੰਘ ਦੇ ਲੰਗਰ ਲਾਉਂਦੇ ਰਹੋ, ਸੰਗਤਾਂ ਨੂੰ ਛਕਾਉਂਦੇ ਰਹੋ, ਸੇਵਾ ਸੁਵਰ ਕਰਦੇ ਰਹੋ, ਮਹਾਰਾਜ ਤੁਹਾਡੀ ਚੜ੍ਹਦੀ ਕਲਾ ਕਰੇ, ਤੁਹਾਡੀ ਹਿੰਮਤ ਰੱਖੇ, ਕਿਰਤ ਬਾਣੀ ਲਾਜ ਰੱਖੇ। ਸੁੱਖ ਹੋਵੇ ਨਾਮ ਤੇ ਨਾਮ ਚੜ੍ਹਦੀ ਕਲਾ, ਤੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
98 ਮਿਲੀਅਨ ਹੈਗੀ ਆ।
ਤਕਰੀਬਨ ਹੋਏ ਹੁਣ ਹਸਪਤਾਲ ਦੇ ਵਿੱਚ ਵੀ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਹੁਣ ਟਿੱਕੀਆਂ ਦੇ ਲੰਗਰ ਛਕਣ ਡੇ ਨੇ, ਨਾਲ ਦਹੀਂ ਭੱਲੇ।
ਗੁਰੂ ਮਹਾਰਾਜ ਦੀ ਕਿਰਪਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਦਹੀਂ ਭੱਲੇ, ਟਿੱਕੀਆਂ, ਨਾਲ ਜੇ ਜਲਜੀਰਾ, ਬਾਪੂ ਬਾਜਾਂ ਵਾਲੇ ਦੇ ਲੰਗਰ ਖੁੱਲੇ ਆ, ਛਕਣੇ ਬਸ ਅਸੀਂ ਤੇ।
ਹਾਂ, ਬਾਬਾ ਜਥੇਦਾਰ ਆਪਣਾ।
ਆਓ ਜੀ ਪਾਤਸ਼ਾਹ, ਛਕੋ ਲੰਗਰ, ਟਿੱਕੀਆਂ ਦੇ ਲੰਗਰ ਛਕੋ, ਦਹੀਂ ਭੱਲੇ ਛਕੋ।
ਬਾਬਾ ਪ੍ਰਗਟ ਸਿੰਘ ਜੀ ਬਹਿ ਕੇ ਛਕਣ ਡੇ ਨੇ।
ਸਾਰੀ ਕਿਰਪਾ ਹੁੰਦੀ ਬਾਜਾਂ ਵਾਲੇ ਦੀ, ਲੰਗਰ ਚੱਲਦੇ ਗੁਰੂ ਦੇ।
ਗੱਲ ਬਦਲਣੀ ਆਉਣ ਵਾਲੇ ਸਮੇਂ ਦੀ।
ਅੱਗੇ ਜਾਣਾ, ਅਗਰ ਫੂਕ ਕਰਦੇ ਬੰਦਾ ਕੋਲ।
ਹਾਂਜੀ, ਆ ਗਏ।
ਬਾਬਾ ਮੋਹਨ ਸਿੰਘ ਜੀ ਫਰੂਟ ਚਾਟ ਦੇ ਲੰਗਰ ਤੇ ਪਹੁੰਚ ਚੁੱਕੇ ਨੇ।
ਬਾਬੇ ਮੋਹਨ ਦੀ ਵੀਡੀਓ ਦਾ ਵਾਦਾ ਬਣਾ ਲਿਆ ਕਰ, ਮਗਰੋਂ ਟਰਾਲੀ 'ਚ ਵੜ ਜਾਂਦਾ ਸੀ।
ਬਾਬਾ ਮੋਹਨ ਸਿੰਘ ਸਾਨੂੰ ਫਰੂਟ ਚਾਟ ਛਕਾਊਗਾ ਹੁਣ।
ਆਓ ਜੀ, ਛਕਾਉਂਦੇ ਆ ਬਾਬਾ ਬਬਲੂ ਜੀ, ਤੁਸੀਂ ਰੋਜ਼ ਛਕਾਉਂਦੇ, ਅੱਜ ਤੁਹਾਨੂੰ ਛਕਾਉਂਦੇ ਆ, ਆਜੋ। ਹਾਂ। ਖੁੱਲੇ ਗੱਫੇ ਵਰਤਣ ਡਏ ਬਾਜਾਂ ਵਾਲੇ ਦੇ।
ਅੱਗੇ ਬਾਬਾ ਜੀ ਨਾਲ ਜਾਂਦਾ ਹੁੰਦਾ ਸੀ ਕੁਝ ਗੱਲਬਾਤ।
ਵੇਖੋ, ਨਾਲ ਜਾਣ ਡਿਆ ਬਾਬਾ ਜੀ, ਇਹ ਜਾਣਦੇ।
ਇਹ ਹੁਣ ਟਰਾਲੀ 'ਚ ਉਤਰ ਆਇਆ ਜੇ। ਅੱਗੇ ਪਹਿਲਾਂ ਇਹਨੇ ਟਿੱਕੀਆਂ ਦਾ ਲੰਗਰ ਛਕਿਆ ਤੇ ਨਾਲ ਬਾਬਾ ਜੀ ਫਿਰ ਇਹਨੇ।
ਫਰੂਟ ਖਾਓ।
ਸਟਿੱਕਰ ਲਿਆਉਣਾ? ਲਿਆਵਾਂ ਫਿਰ? ਗਾੜੀ ਜਾ।
ਘੋੜਾ ਹੁਣ ਮਾੜਾ ਜਿਹਾ ਰੱਜਿਆ ਲੱਗਣ ਡਿਆ।
ਵਾਹਿ ਖਾਲਸਾ।
ਆ ਗਈ ਆ ਪ੍ਰਸ਼ਾਦ ਉਧਰ ਖਿਲਾਓ। ਮੈਂ ਕਿਹਾ ਟਿੱਕੀ ਖਾਓ ਆਲੂ ਵਾਲੀ।
ਓ ਤੇਰੀ।
ਦੇ ਦੇਖ ਗੁੜ ਬਾਬਾ ਜੀ, ਆਈਏ ਮੇਰੇ ਪੁੱਤੂ, ਆਈਏ।
ਗੁੜ ਦਾ ਗੁੜ ਲੈ ਕੇ ਜਾਇਓ।
ਗੁੜ ਖਾਓ।
ਉਹ ਪਹਿਲੇ ਦਿਨ ਜਦ ਮਾਤਾ ਗੰਗਾ ਰਾਤੇ ਚੜ੍ਹ ਕੇ ਆਈ, ਪਹਿਲੇ ਦਿਨ ਜਦ ਮਾਤਾ ਗੰਗਾ ਰਾਤੇ ਚੜ੍ਹ ਕੇ ਆਈ, ਬਾਬਾ ਜੀ ਕੀ ਪਾਪ ਹੋ ਗਿਆ ਕਿਉਂ ਕਰੋਪੀ ਆਈ, ਬਾਬਾ ਜੀ ਕੀ ਪਾਪ ਹੋ ਗਿਆ ਕਿਉਂ ਕਰੋਪੀ ਆਈ। ਬਾਬੇ ਬੁੱਢੇ ਬਚਨ ਵਿਚਾਰੇ, ਜਾਈਏ ਮਾਤਾ ਜੀ ਬਲਹਾਰੇ ਜੀ, ਮਾਤਾ ਗੰਗਾ ਪੀੜ ਨੂੰ ਚੱਲੀ, ਗੁਰੂ ਦੇ ਸੰਤੇ ਜੀ, ਮਾਤਾ ਗੰਗਾ ਪੀੜ ਨੂੰ ਚੱਲੀ।
ਦੇ ਦੁਖੜੇ ਸੇਵਾ ਕਰਕੇ ਮਾਣ ਪਾਈਦਾ, ਨਾਮ ਜਪੀਏ ਤੇ ਦੂਰ ਹੁੰਦੇ।
ਸੇਵਾ ਕਰਕੇ ਮਾਨ ਪਾਈਦਾ।
ਸੇਵਾ ਕਰਕੇ ਮਾਨ ਪਾਈਦਾ, ਸੇਵਾ ਕਰਕੇ ਮਾਨ ਪਾਈਦਾ।
ਓ ਸੇਵਾ ਕਰਕੇ ਮਾਨ ਪਾਈਦਾ, ਸੇਵਾ ਕਰਕੇ ਮਾਨ ਪਾਈਦਾ।
ਸੇਵਾ ਕਰਕੇ ਮਾਨ ਪਾਈਦਾ, ਸੇਵਾ ਕਰਕੇ ਮਾਨ ਪਾਈਦਾ।
ਓ ਸੇਵਾ ਕਰਕੇ ਮਾਨ ਪਾਈਦਾ, ਸੇਵਾ ਕਰਕੇ ਮਾਨ ਪਾਈਦਾ।
ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਨ ਪਾਈਦਾ। ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਨ ਪਾਈਦਾ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਨੂੰ ਭਾਵੇ।
ਕੀਤਾ ਆਪਣਾ, ਜੋ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ।
ਸਾਹਿਬ ਨਾਨਕ ਰਹਿਣ ਰਜਾਈ। ਆਸਾ ਮਹੱਲਾ ਪਹਿਲਾ। ਸੁਣ ਵਡਾਈ ਨਾ ਕਹਿ ਕੋਏ, ਕੇਵਡ ਵੱਡਾ ਕੋਈ ਨਾ ਜਾਣੈ ਤੇਰਾ ਕੀਤਾ ਕੇਵਡ ਕੀਆ।
ਇੱਕੋ ਹੀ। ਬਾਬਾ ਥੋੜਾ ਹੁਣ ਹੋ ਜਾਓ, ਪਰੇ ਨੂੰ ਹੋ ਜਾਓ ਥੋੜਾ, ਸੰਗਤ ਵੇਖਣ ਦੇ।
ਰਹਾਉ। ਸਭ ਸੁਰਤਿ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਸਾਚੈ ਨਾਏ।
ਕਿੱਥੇ ਅਮਨ ਕਿੱਥੇ ਗਿਆ?
ਰਹਾਉ। ਸਾਚੇ ਨਾਮ ਤੇ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਲਖੈ ਆਖਣ ਪਾਏ, ਵੱਡਾ ਨਾ ਹੋਵੈ ਘਾਟ ਨਾ ਜਾਏ। ਨਾਮ ਹੋ ਮਰੈ
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ।
ਸਖਤ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਨਾਮ ਹੋਆ ਨਾ ਹੋਏ। ਕੇਵਡ ਆਪ ਕੇਵਡ ਤੇਰੀ ਦਾਤ, ਮਿਲੈ ਵਰਤੈ ਜਾਤ। ਸਤਿਗੁਰ ਵਿਚਾਰੈ ਦੇਖਮ ਜਾਤ, ਨਾਨਕ ਨਾਵੈ ਬਾਝ ਨਾਥ। ਰਾਗ ਗੂਜਰੀ ਮਹੱਲਾ ਸਾਹਿਬ ਸਤਿਗੁਣ ਪ੍ਰਗਾਸ। ਜਿਨ ਹਰਿ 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 ਨਾਮ ਨ ਪਾਇਆ, ਤੇ ਭਾਗ ਹੀਣ ਜਮ ਪਾਸ। ਜੋ ਸਤਿਗੁਰ ਸ਼ਰਨ ਸੰਤਨੇ ਆਏ, ਸੋ ਜੀਵੇ ਦੀਜੈ ਆਸ।
ਖੁਸ਼ੀਆਂ ਦੇ ਜੈਕਾਰਾ ਜਾਵੇ, ਫਤਿਹ ਪਾਵੇ।
ਜਨ ਜਨ ਆਣ ਬਲਾਵੈ ਸਭ ਚੁਗਾਵੈ, ਕਰਮੇ ਕਰਿਆ। ਸਭ ਨਿਦਾਨ ਦਸ ਅਸ਼ਟ ਸਥਾਨ, ਸਭ ਕਰ ਕਰ ਕਰਿਆ। ਕਿਆ
ਕਰਕੇ ਵਿਖਾਉਣਾ ਹੈ। ਖੁਸ਼ੀ ਤੇ ਗੁਰੂ ਨਾਨਕ ਪਾਤਸ਼ਾਹ ਦੀ ਲੈਣ ਆਏ ਆ। ਇੰਨਾ ਸਫ਼ਰ ਕੀਤਾ, ਇੰਨਾ ਰਿਸਕ ਲਿਆ ਪਹਾੜਾਂ ਦੇ ਵਿੱਚ, ਇੰਨਾ ਦੁੱਖ ਝੱਲਿਆ, ਸਾਰਾ ਕੁਝ ਕੀਤਾ, ਪੈਸੇ ਕੋਲੋਂ ਲਾਏ, ਤੇ ਜੇ ਇੱਥੇ ਆਇਆ ਸਫਲ ਨਾ ਹੋਵੇ ਤੇ ਫਿਰ ਆਏ ਦਾ ਫਾਇਦਾ ਕੋਈ ਨਹੀਂ। ਕਰਨਾ ਤੇ ਸਫਲ ਆ, ਕੱਲਾ ਤੁਸੀਂ ਨਹੀਂ ਕਰਨਾ, ਅਸੀਂ ਵੀ ਕਰਨਾ। ਅਸੀਂ ਤੁਹਾਡੇ ਤੋਂ ਜ਼ਿਆਦਾ ਦੂਰੋਂ ਆਏ ਹਾਂ। ਕੱਲਾ ਸੁਣਨ ਵਾਲਿਆਂ ਦੀ ਗੱਲ ਨਹੀਂ, ਇੱਥੇ ਬੋਲਣ ਵਾਲਿਆਂ ਨੂੰ ਵੀ ਬਰਾਬਰ ਦਾ ਹੀ ਕੰਮ ਹੈ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਨਿਸ਼ਾਨਾ ਧਮਚਿਆਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਪਿਆਰੀ ਸਾਧ ਸੰਗਤ ਜੀ।
ਪ੍ਰਸ਼ਾਦਾ ਵਾਹਿਗੁਰੂ ਜੀ।
ਸਵੈ ਜੀ ਪਾਇਓ ਕੜੀ। ਸਵੈ ਜੀ, ਸਵੈ ਜੀ, ਅੱਧੀ ਅੱਧੀ ਪਾਓ ਆ, ਪਕੌੜਾ ਜਿਹਾ ਪਾ ਦੇ।
ਸਾਰੇ ਪੈਰ ਥੱਲੇ ਲੱਤਾਂ ਤੇ ਹੀ।
ਧਿਆਨ ਨਾਲ, ਕਾਹਲੇ ਨਾ ਪਾਓ, ਟੇਢੇ ਨਾ ਲਾਓ ਮੂਹਰੇ, ਖਰਾਬ ਹੋਣੇ ਚੂੜੀਆਂ।
ਬੋਲੇ ਸੋ ਨਿਹਾਲ। ਅਕਾਲ। ਵੇ ਨਿਸ਼ਾਨ ਝੁੱਲਣ ਡੇ।
ਇੱਥੇ ਹੀ ਆਓ, ਬੈਠਾ ਹੀ ਆਓ। ਮਿਲਿਆ ਨਹੀਂ ਤੂੰ? ਆਹ ਕੁਰਸੀ ਤੇ ਬੈਠਾ ਹੋਇਆ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਗੱਡੀ ਤੋਂ ਆ ਗਿਆ।